ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਦਲੇਰ ਬਾਠ ਦੇ ਕੋਲੇ ਆਏ ਆ ਦੋਸਤੋ। ਹਰ ਵਾਰ ਦੀ ਤਰ੍ਹਾਂ ਅੱਜ ਵੀ ਜਿਹੜੇ ਨਗੀਨੇ ਆ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕੀਤੇ ਆ। ਇੱਕ ਨੀਲੀ ਦੀ ਜਿਹੜੀ ਦੋਸਤੋ ਪਹਿਲੇ ਨੰਬਰ ਤੇ ਬਿਲਕੁਲ ਤੁਸੀਂ ਦੇਖ ਰਹੇ ਹੋ ਮੱਝ ਦਿਖਾਵਾਂਗੇ। ਇੱਕ ਦੋਸਤੋ ਝੋਟੀ ਹੋਵੇਗੀ, ਕੋਈ ਦੂਜੇ ਸੂਬੇ ਹੋਵੇ, ਤੀਜੇ ਸੂਬੇ, ਬਾਕੀ ਪੂਰੀ ਡਿਟੇਲ ਆਪਾਂ ਭਾਜੀ ਦਲੇਰ ਬਾਠ ਤੋਂ ਲਵਾਂਗੇ। ਤੇ ਇੱਕ ਤੋਕੜ ਗੱਭਣ ਜਿਹੜੀ ਆ ਦੋਸਤੋ ਮੱਝ ਤੁਹਾਨੂੰ ਜਿਹੜੀ ਤੀਜੇ ਨੰਬਰ ਤੇ ਆਪਾਂ ਦਿਖਾਵਾਂਗੇ, ਠੀਕ ਆ। ਤੇ ਹਰ ਵਾਰ ਦੀ ਤਰ੍ਹਾਂ ਇੱਕ ਰਿਕੁਐਸਟ ਵੀ ਹੁੰਦੀ ਆ ਵੀ ਜਿਹੜਾ ਪਸ਼ੂ ਤੁਸੀਂ ਖਰੀਦੋ ਆਪਦੀ ਤਸੱਲੀ ਕਰ ਲਿਓ, ਠੀਕ ਹੈ ਜੀ, ਤਿੱਪ ਕੇ ਚਵਾਈ ਕਰਕੇ। ਜਿਹੜਾ ਪਸ਼ੂ ਖਾਸ ਤੌਰ ਤੇ ਸੋਇਆ, ਜਿਹੜਾ ਗੱਭਣ ਆ, ਤਿੱਪ ਕੇ ਤਸੱਲੀ ਕਰ ਲਿਓ। ਅੱਜ ਦੋਸਤੋ ਆਪਾਂ ਵੀਡੀਓ ਬਣਾਉਣ ਦਾ ਜਿਹੜਾ ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ। 8 ਮਈ ਨੂੰ ਆਪਾਂ ਜਿਹੜੀ ਦੋਸਤੋ ਇਹ ਵੀਡੀਓ ਬਣਾ ਰਹੇ ਹਾਂ ਤੇ ਸਮਾਂ ਤੁਸੀਂ ਜਿਹੜਾ ਆ ਨੋਟ ਕਰ ਸਕਦੇ ਹੋ, ਠੀਕ ਆ ਜੀ। ਕੋਈ 5:23 ਤੇ ਬਿਲਕੁਲ ਮੋਬਾਈਲ ਦੀ ਸਕਰੀਨ ਤੇ ਜਿਹੜਾ ਦੋਸਤੋ ਸਮਾਂ ਹੈ ਉਹ ਤੁਸੀਂ ਵੇਖ ਸਕਦੇ ਹੋ। ਤੇ ਕੱਲ 9 ਮਈ ਨੂੰ ਜਿਹੜੀ ਆ ਦੋਸਤੋ ਮਾਰਨਿੰਗ 6 ਵਜੇ ਆਪਾਂ ਵੀਡੀਓ ਅਪਲੋਡ ਕਰਾਂਗੇ। ਇਹ ਜ਼ਰੂਰ ਮੇਰਾ ਵੀਰ ਤੁਸੀਂ ਸਾਰੇ ਧਿਆਨ ਦੇ ਵਿੱਚ ਰੱਖ ਲਿਓ, ਠੀਕ ਆ। ਤੇ ਐਨੀਮਲ ਅੱਜ 3 ਹੋਣਗੇ ਤੇ ਗੱਲਬਾਤ ਆਪਾਂ ਭਾਜੀ ਦਲੇਰ ਬਾਠ ਦੇ ਨਾਲ ਕਰਨੀ ਆ। ਪੂਰੀ ਇਨਫੋਰਮੇਸ਼ਨ ਉਹਨਾਂ ਤੋਂ ਲੈ ਕੇ ਇਹਨਾਂ ਪਸ਼ੂਆਂ ਦੀ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂਗੇ, ਠੀਕ ਆ। ਰੇਟ ਭਾਅ ਪੜਤਾ ਜਿਹੜਾ ਜਿੰਨਾ ਵੀ ਹੋਊਗੀ ਗੱਲਬਾਤ ਸਾਰੀ ਦੋਸਤੋ ਵੀਡੀਓ ਦੇ ਵਿੱਚ ਦੱਸੀ ਜਾਊਗੀ। ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਅੱਗੇ ਵੱਧ ਤੋਂ ਵੱਧ ਹੋਰ ਫਾਰਮਰ ਵੀਰਾਂ ਤੱਕ ਜਿਹੜੀ ਸ਼ੇਅਰ ਵੀ ਕਰ ਦਿਆ ਕਰੋ, ਤਾਂ ਜੋ ਕੁਝ ਨਵੇਂ ਫਾਰਮਰ ਨੇ ਜਿਨ੍ਹਾਂ ਨੇ ਪਸ਼ੂ ਖਰੀਦਣੇ ਆ ਦੋਸਤੋ ਉਹਨਾਂ ਦੀ ਪਹੁੰਚ ਵਿੱਚ ਆ ਵੀਡੀਓ ਆ ਸਕੇ, ਇਹ ਪਸ਼ੂ ਜਿਹੜੇ ਉਹ ਦੇਖ ਸਕਣ, ਠੀਕ ਆ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਭਾਜੀ ਦਲੇਰ ਬਾਠ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਜ ਬਾਈ, ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਜਿੰਨੇ ਭਰਾ ਮੇਰੇ ਵੀਡੀਓ ਵੇਖਦੇ ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹੋਰ ਕਾਇਮ ਠੀਕ ਠਾਕ ਸਿਹਤਾਂ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਠੀਕ ਆ।
ਹਾਂਜੀ,
ਤੇ ਭਾਜੀ ਦਲੇਰ ਬਾਠ ਜੀ, ਇੱਕ ਪਿਛਲੀ ਵੀਡੀਓ ਪਾਈ ਸੀ ਆਪਾਂ ਕਿਦਾਂ 2-4 ਦਿਨ ਹੋ ਗਏ, ਇੱਕ ਝੋਟੀ ਬੜੀ ਡਿਮਾਂਡ 'ਚ ਰਹੀ ਉਹ।
4 ਤਰੀਕ ਨੂੰ ਪਾਈ। ਉਹ ਵੇਖੀ, ਉਧਰ ਹੀ ਵੇਖੀ ਹੈ ਜੀ। ਆ ਤਿੰਨੇ ਪਸ਼ੂ ਵੀ ਵੇਖੇ ਆ ਉਦੋਂ ਵੇਖ ਕੇ ਮੈਂ ਨਾ ਕੋਈ 10-20 ਮਿੰਟ ਹੀ ਹੋਏ ਚੱਲਦਿਆਂ ਨੂੰ, ਵੀਡੀਓ ਚੱਲਦਿਆਂ ਸਾਰੀ।
ਬਿਲਕੁਲ ਬਿਲਕੁਲ, ਚੰਗੇ ਪਸ਼ੂ ਵੀ ਚੰਗੇ ਸੀਗੇ। ਠੀਕ ਹੈ ਠੀਕ ਆ ਠੀਕ ਆ।
ਹਾਂਜੀ,
ਤੇ ਬਾਕੀ ਜਿਹੜਾ ਦੋਸਤੋ ਇੱਕ ਬਹੁਤੇ ਵੀਰਾਂ ਦਾ ਗਿਲਾ ਸ਼ਿਕਵਾ ਸੀਗਾ ਉਸ ਵੀਡੀਓ ਦੇ ਵਿੱਚ ਵੀ ਪਸ਼ੂ ਕਿਉਂਕਿ ਅੱਖ ਦੇ ਫਰਕੇ ਨਾਲ ਜਿਹੜੀ ਦੋਸਤੋ ਸਾਈ ਹੋਣੀ ਹੁੰਦੀ ਆ, ਤੇ ਜਿਹੜਾ ਸਾਈ ਪਹਿਲਾਂ ਪਾ ਦਿੰਦਾ, ਚਾਹੇ ਕੋਈ ਘਰੇ ਵੀ ਕੋਈ, ਕਿਉਂਕਿ ਅੱਡਾ ਵਪਾਰ ਦਾ ਕੰਮ, ਘਰੇ ਵੀ ਕੋਈ ਚੱਲ ਕੇ ਆ ਜਾਂਦਾ ਤੇ ਪਸ਼ੂ ਨੂੰ ਦੇਣਾ ਪੈਂਦਾ।
ਹਾਂ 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 ਹਾਂ, ਮੰਨ ਲਓ ਜਿੱਤ ਉਹਦੀ ਹੁੰਦੀ ਆ।
ਹਾਂਜੀ
ਜਿੱਤ ਮੰਨ ਲਓ ਕੋਈ ਵੀਡੀਓ ਆਪਾਂ ਪਾ ਕੇ ਸਾਈ ਪਾ ਦਿੰਦਾ, ਚਾਹੇ ਕੋਈ ਵੀਰ ਆਣ ਕੇ ਬਹਿ ਜਾਂਦਾ, ਫਿਰ ਉਹਨੂੰ ਕੋਈ ਨਾ ਕੋਈ ਨਿਆਂ ਆਪਾਂ ਨੂੰ ਦੇਣਾ ਪੈਂਦਾ।
ਬਿਲਕੁਲ ਜੀ, ਬਿਲਕੁਲ।
ਹਾਂ, ਜੇ ਉਹ ਮੰਨ ਲਓ ਆਪਾਂ ਉਹਨੂੰ ਨਿਆਂ ਨਹੀਂ ਕੋਈ ਦਿੰਦੇ ਤੇ ਇਸ ਤਰ੍ਹਾਂ ਫਿਰ ਆਪਣੀ ਦੁਕਾਨਦਾਰੀ ਨਹੀਂ ਚੱਲਦੀ। ਹਾਂਜੀ,
ਠੀਕ ਹੈ ਜੀ। ਲਓ ਜੀ, ਠੀਕ ਹੈ। ਅੱਜ ਭਾਜੀ ਦਲੇਰ ਬਾਠ ਹਰ ਵਾਰ ਦੀ ਤਰ੍ਹਾਂ ਅੱਜ ਵੀ ਇੱਕ ਨੀਲੀ ਦੀ ਮੈਂ ਬਿਲਕੁਲ ਲੈ ਕੇ ਖੜੀ ਕਰਤੀ ਜੇ ਹੈ, ਤਿਆਰ ਆ ਵੀ ਹੈ, ਠੀਕ ਆ।
ਹਾਂ ਹਾਂ, ਤਿਆਰ ਹੈ ਇਹ, ਤਿਆਰ ਹੈ ਕੋਈ। ਹਾਂ, 5-6 ਦਿਨ ਲੈਂਦੀ ਕੋਈ, 5-6 ਦਿਨ ਲੈ ਜੂ।
ਭਾਰੇ ਪਿੰਡ ਦੀ ਆ ਦੋਸਤੋ, ਬਾਡੀ ਵਜਨ ਵੱਟੇ ਦੀ ਗੱਲ ਕਰੀਏ ਤਾਂ ਫੁੱਲ ਹੈਵੀ ਬਾਡੀ weight ਦੀ ਆ ਤੇ ਨੀਲੀ ਦੀ ਮੈਂ ਆ। ਤੇ ਖੜੇ ਵੀ ਬਿਲਕੁਲ ਆਪਾਂ ਬਾਰਡਰ ਦੇ ਨਾਲ ਆ। ਡੱਲ ਪਿੰਡ ਜਿਹੜਾ ਦੋਸਤੋ ਬਿਲਕੁਲ ਬਾਰਡਰ ਦੇ ਬਿਲਕੁਲ ਨੇੜੇ ਪਿੰਡ ਡੱਲ ਹੈਗਾ, ਠੀਕ ਆ।
ਇਹ ਪੂਰਾ ਬਹਾਨਾ ਭਰਨਾ ਇਹਨੇ ਵੀ।
ਤੇ ਬਾਰਡਰ ਦੇ ਉੱਤੇ ਆਪਾਂ ਕਹਿ ਲਈਏ ਵੀ ਇਹ ਪਿੰਡ ਜਿਹੜਾ ਵੱਸਦਾ, ਠੀਕ ਆ।
ਬਹੁਤ ਚੰਗੇ ਰਿਕਾਰਡ ਵਾਲੀ ਆ। ਹਾਂਜੀ,
ਤੇ ਬਾਈ ਦਲੇਰ ਬਾਠ ਕਹਿੰਦਾ ਵੀ ਬਹੁਤ ਚੰਗੇ ਰਿਕਾਰਡ ਵਾਲੀ ਆ। ਤੇ ਆਹ ਵੇਖੋ, ਠੀਕ ਆ, ਜਿਵੇਂ ਇੱਕ ਆਹ ਦੇਖੋ, ਠੀਕ ਆ ਜੀ।
ਆ ਸਾਰੀਆਂ ਢਿੱਲਾਂ ਢੁੱਲਾਂ ਨੇ ਨਾ, ਸਾਰਾ ਬਹਾਨਾ ਭਰਨਾ
ਤੇ ਮਗਰਲੇ ਪੈਰ ਧੋਤੇ ਆ ਤੇ ਬਿਲਕੁਲ ਪਤਲੇ ਪਿੰਡੇ 'ਚ।
ਪੂਰਾ ਕਵਰ। ਇਧਰ
ਤੇ ਆਹ ਜਿਹੜਾ ਥਣ ਦੇ ਬਾਅਦ ਵੇਖੋ ਜੀ,
ਠੰਡੇ ਦੀ ਜਿੱਤ।
ਠੰਡੀ ਸੀਲ ਆ,
ਠੀਕ ਆ, ਤੇ ਆਹ ਫੇਸ ਮਾੜਾ ਗਰਲਾਲ ਕਰਿਓ ਆਹ ਵੇਖੋ ਬਾਈ।
ਬਿੱਲੀ ਆਖਿਆ।
ਠੀਕ ਹੈ, ਆਹ ਮੱਝ ਆ ਦੋਸਤੋ, ਆਹ ਸਰੀਰਕ ਢਾਂਚਾ ਹੈ। ਤੇ ਭਾਜੀ ਕਿੰਨਵਾਂ ਸੂਆ ਸੂਣ ਜਾ ਰਹੀ ਆ?
ਇਹ ਤੀਸਰੇ ਸੂਏ ਵੀਰ ਜੀ ਸੂਣ ਵਾਲੀ ਆ।
ਤੀਜਾ ਸੂਆ।
ਹਾਂਜੀ।
ਠੀਕ ਆ, ਤੇ ਬਾਕੀ ਤਿੱਪਣ ਵਧੀਆ, ਓਕੇ ਰਿਪੋਰਟਾਂ।
ਤੇ ਓਕੇ ਓਕੇ ਰਿਪੋਰਟਾਂ, ਦੁੱਧ ਦਾ ਵੀ ਉਹਨਾਂ 13 ਤੋਂ ਪਲੱਸ ਹੀ ਰਿਕਾਰਡ ਦੱਸਿਆ ਇਹਦਾ।
ਠੀਕ ਆ, ਤੇ
ਹਾਂ, ਅੱਗੋਂ ਤੇ ਕੋਈ ਜਿੰਨੀ ਕੋਈ ਸੇਵਾ ਕਰ ਲਓ ਉਹਨਾਂ ਵਧਾ ਲੂਗਾ।
ਬਿਲਕੁਲ, ਤੇ ਸਮਾਂ ਲੈ ਜੂਗਾ ਜੇ ਘੱਟੋ ਘੱਟ ਹਫ਼ਤੇ ਨੂੰ।
ਹਾਂਜੀ, ਸਮਾਂ 5 ਤੋਂ 6 ਦਿਨ ਲੈ ਜੂਗੀ।
15 ਤਰੀਕ ਨੂੰ ਉਹਨਾਂ ਆਖਿਆ ਵੀ ਦਿਨ ਪੂਰੇ ਹੁੰਦੇ ਇਹਨਾਂ ਦੇ।
ਆਹ ਲਓ ਵੀ, ਠੀਕ ਆ। ਤੇ ਉਹ ਆਂਦੇ ਨਾ ਵੀ ਜਦੋਂ ਪਸ਼ੂ ਬਿਲਕੁਲ ਤਿਆਰ ਹੁੰਦਾ ਦੋਸਤੋ, ਆਂਦਾ ਬਣ ਬਣ ਜਿਹੜਾ ਕਮਲਾ ਹੁੰਦਾ ਪਸ਼ੂ, ਉਹ ਗੱਲਬਾਤ ਬਣਨੀ ਆ।
ਆਨੇ ਬਣਨ ਵਾਲੀ ਇਹ ਗਾਵਾਂ ਵਾਂਗੂ ਬਣੂਗੀ।
ਹਜੇ ਸਮਾਂ ਲੈ ਜਾਊਗੀ, ਠੀਕ ਆ। ਹਜੇ 7 ਦਿਨਾਂ ਦੇ ਵਿੱਚ ਪੂਰੀ ਇਹਨੇ ਬਣਨਾ ਤੇ ਫੱਬ ਜਾਣਾ ਪੂਰਾ, ਵੇਖੋ ਲੇਵਾ ਲੈ ਕੇ, ਠੀਕ ਆ।
ਹਾਂਜੀ, ਅਜੇ ਦਾ ਬਹਾਨਾ ਸਾਰਾ ਭਰਨਾ।
ਤੇ
ਆ ਥਣ ਥੁਣ ਬਹੁਤ ਵਿਰਲਾਂ ਦੇ ਲੱਗਾ, ਵਧੀਆ ਥਣ ਲੱਗਾ ਇੱਕ ਨੰਬਰ ਦਾ।
ਆਹ ਕਰੋ ਜੀ ਚੈੱਕ,
ਕੋਈ ਥਣ ਛੋਟਾ ਨਹੀਂ, ਕੋਈ ਇਹ ਨਹੀਂ, ਕੋਈ ਉੱਚਾ ਨੀਵਾਂ ਨਹੀਂਗਾ।
ਆਹ ਦੇਖੋ, ਠੀਕ ਆ ਜੀ। ਤੇ ਪੱਧਰ ਲੇਵਾ ਦੋਸਤੋ, ਥਣ ਦਾ ਸਾਈਜ਼ ਇੱਕੋ ਜਿਹਾ ਹੈਗਾ, ਕਈ ਵਾਰ ਆਉਂਦਾ ਕੋਈ ਥਣ ਵੱਧ ਘੱਟ ਚ ਆਉਂਦਾ ਬਿਲਕੁਲ ਜਿਹੜਾ।
ਤੇ ਪੜਦਾ ਪੰਜ ਬਹੁਤ ਜ਼ਿਆਦਾ ਪੋਲੀ ਆਈ ਆ ਵੀ ਇਹ ਨਹੀਂ ਮੈਂ ਪੂਰੀ ਮੋਟਾ ਚਵਾ ਨਿਕਲੂ ਮੱਝ ਦਾ।
ਠੀਕ ਹੈ ਜੀ।
ਹਾਂ, ਜਿੱਦਾਂ ਅੱਗੇ ਆਪਣੀਆਂ ਮਈਆਂ ਚਵਾਈ ਦੀਆਂ ਵਧੀਆ ਨਿਕਲਦੀਆਂ, ਉਦਾਂ ਹੀ ਨਿਕਲੂਗੀ ਇਹ ਵੀ।
ਅੱਛਾ ਭਾਜੀ, ਖਰੀਦ ਮਤਲਬ ਕਿ ਖਰੀਦ ਆਪਣੀ ਘਰੋਂ ਹੀ ਹੋਊਗੀ, ਕਿਸੇ ਤੋਂ ਲਈ ਹੈ?
ਹਾਂ ਹਾਂ, ਘਰ ਚੋਂ ਹੀ ਆਪਾਂ ਮਾਲ ਘਰ ਚੋਂ ਹੀ ਲੈਨੇ ਆ।
ਤੇ ਕੋਈ ਦੱਸਿਆ ਵਧੀਆ ਦੁੱਧ ਕਿੰਨਾ ਕੁ ਸੀਗਾ ਜੀ?
ਦੁੱਧ 13 ਤੋਂ ਉਹਨੇ ਪਲੱਸ ਹੀ ਚੱਲੂਗੀ।
ਆ ਦੇਣਾ ਵੀ ਚਾਹੀਦਾ ਇਹਨਾਂ ਤਾਂ।
13 ਲੀਟਰ ਦੁੱਧ ਉਹਨੇ 12 ਤੋਂ 13 ਹੀ ਚੋਇਆ ਹੈ। ਤੇ ਮੈਂ ਵੀ ਮੰਨ ਕੇ ਚੱਲਦਾ ਵੀ 13 12 ਇਹਨੂੰ ਆਂਦਾ ਵੀ ਕੀ ਜਿੱਡੀ ਮੱਝ। ਹਾਂ ਹਾਂ, ਕੋਈ ਆਪਾਂ ਕਹਿ ਦਈਏ 15 16, ਉਹ ਦਵੇ ਨਾ, ਫਿਰ ਉਹਦੇ ਵਿੱਚ ਗਲਤ ਗੱਲ ਆ ਨਾ।
ਸਹੀ ਆ। ਗਰਲਾਲ ਖੁੱਲ ਗਏ। ਨਹੀਂ ਚਲੋ 12 13 ਤਾਂ ਆਪਾਂ ਮੰਨ ਸਕਦੇ ਆ ਵੀ।
ਹਾਂ, 12 13 ਲੀਟਰ ਬਹੁਤ ਵਧੀਆ ਦੁੱਧ ਆ।
ਬਿਲਕੁਲ ਬਿਲਕੁਲ, 12 13 ਜਿਹੜਾ ਦੁੱਧ ਵੀ ਬਹੁਤ ਹੁੰਦਾ।
ਹਾਂ,
ਤੇ ਜਿਹੜਾ ਦੋਸਤੋ ਇਹੋ ਜੀ ਮੱਝ
ਫਿਰ ਇੱਕ ਇਹਦਾ ਹੋਰ ਵਾਧਾ ਆ ਵੀ ਹਰ ਵਾਰੀ ਆਈ ਮੱਝ।
ਜੀ, ਆਹ ਦੇਖੋ ਵੀ ਗਰਲਾਲ ਥੋੜਾ ਲੰਮਾ ਤੋਰ ਲਿਓ ਬਾਈ। ਆਹ ਕਰੋ ਚੈੱਕ ਜੀ।
ਅਜੇ ਵੀਰ ਜੀ ਜਿਹੜੇ 5-6 ਦੇ ਰਹਿੰਦੇ ਨਾ, ਪੂਰਾ ਬਹਾਨਾ ਤਿਆਰ ਕਰੂਗੀ।
ਹਾਂਜੀ ਠੀਕ ਹੈ ਜੀ।
ਹਾਂਜੀ।
ਆਹ ਦੇਖੋ ਜੀ, ਠੀਕ ਆ। ਬਾਕੀ ਚਾਲ ਚੂਲ ਜਿਹੜੀ ਆ ਦੋਸਤੋ ਬਿਲਕੁਲ ਭਲਵਾਨੀ ਚਾਲ ਆ ਤੇ ਬਿਲਕੁਲ।
ਸਿੱਧੀ ਤੁਰਨੇ ਮੱਝ, ਸਿੱਧੀ ਮੋੜ ਦੇਣਾ ਉਸੇ ਵੇਲੇ।
ਆਹ ਦੇਖੋ ਜੀ, ਠੀਕ ਆ। ਤੇ ਮੈਂ ਤੁਹਾਨੂੰ ਪਸੰਦ ਆਉਣੀ ਆ ਮੱਝ ਜਿਹੜੀ ਆ ਦੋਸਤੋ, ਬਿਲਕੁਲ ਘਰੇ ਰੱਖਣ ਦੇ ਲਾਇਕ ਆ ਵੀ ਘਰੇਲੂ ਵੀਰ ਨੇ ਖਰੀਦਣੀ ਆ, ਤੁਸੀਂ ਜ਼ਰੂਰ ਹੱਥ ਪਾ ਸਕਦੇ
ਮੱਝ ਵੀ ਪਸੰਦ ਆਉਣੀ ਹੈ ਰਾਜਵੀਰ, ਆਪਣਾ ਰੇਟ ਵੀ ਪਸੰਦ ਆਉਂਦਾ ਹਰ ਇੱਕ ਵੀਰ ਨੂੰ।
ਹਰ ਵਾਰ ਦੀ ਤਰ੍ਹਾਂ ਜੀ।
ਹਾਂ, ਹਰ ਇੱਕ ਅੱਡੇ ਨਾਲੋਂ ਆਪਾਂ ਕੋਈ 10,000 ਤੋਂ 5,000 ਤੋਂ ਲੈ ਕੇ ਡੰਗਰ ਲੈਸ ਹੀ ਪਾਉਣਾ ਹੈ।
ਜੀ
ਹਾਂ, ਕੋਈ ਪਤਾ ਹੀ ਕਮਾਈ ਕਰਨੀ ਹੈ, 1000 ਨਹੀਂ ਕੋਈ 10-5,000 ਰੁਪਈਆ ਡੰਗਰ ਚੋਂ ਕੱਢਣਾ, ਪਰ ਜਾਣੀ ਸਾਰੇ ਡੰਗਰਾਂ ਚੋਂ ਇੰਨਾ ਕੱਢਣਾ।
ਸਹੀ ਗੱਲ ਆ ਜੀ। ਨਹੀਂ ਚਾਹੀਦਾ ਵੀ ਇਸੇ ਤਰ੍ਹਾਂ ਹੀ ਹੈ ਬਾਈ ਜੀ,
ਹਾਂ ਹਾਂ, ਅਗਲਾ ਵੀ ਬਚਿਆ ਰਵੇ, ਆਪ ਬਚੇ ਰਹੀਏ।
ਬਚੇ ਰਹੀਏ।
ਹਾਂ,
ਤੇ ਭਾਜੀ ਕਿੰਨਾ ਕੁ ਮੁੱਲ ਲੈਣ ਦੇਣ ਫਿਰ?
ਮੁੱਲ ਇਹਦਾ ਵੇਖੋ ਵੀਰ ਜੀ, ਹੁਣ ਤੁਸੀਂ ਵੀਡੀਓ ਪਾਉਂਦੇ ਸਵੇਰ ਦੀਆਂ ਪਾਉਂਦੇ ਸਾਰੀਆਂ, ਕੱਲ ਦੀਆਂ ਤੁਹਾਡੀਆਂ ਚੱਲਣ ਡੀਆਂ ਵੀਡੀਓ ਵੇਖਣ ਡਿਆ ਵੀ ਉਦੋਂ ਰੇਟ 90, 85, 80 ਸਾਰੇ ਪਾਉਣ ਡਏ ਆ।
ਹਾਂਜੀ।
ਆਪਾਂ ਮੁੱਲ ਇਹਦਾ ਕਰਨਾ 85,000 ਰੁਪਈਆ।
ਅੱਛਾ ਜੀ।
76,000 ਦੇ ਵਿੱਚੋਂ ਆਪਾਂ 500 ਰੁਪਈਆ ਛੋਟ ਕਰਨੀ ਇਹਦੀ।
76,000 ਦੇ ਵਿੱਚ, ਠੀਕ ਆ, 75.5 ਦੀ ਹੁੰਦੀ ਆ।
ਆਹ ਹਾਂ ਨਾ ਜਿਹੜੀ ਆ 75.5 ਦੀ ਦੇਣੀ ਆ। ਐ ਆਪਦਾ ਵੀਰ ਘਰ ਪਰਿਵਾਰ ਨੂੰ ਮੈਂਬਰ ਸਾਰਿਆਂ ਨੂੰ ਵੀਡੀਓ ਵਿਖਾ ਕੇ ਫਿਰ ਮੇਰੇ ਨਾਲ ਗੱਲ ਕਰੇ।
ਹੂੰ ਹੂੰ
ਆਹ ਫਿਰ ਆਪਣੇ ਫੋਨ ਤੇ ਗੱਲ ਕਰੇ, ਫਿਰ ਆਪਣੇ ਦਾ ਸਾਈ ਪਾਵੇ। ਫਿਰ ਦੂਸਰੀ ਗੱਲ ਇਹ ਆ ਵੀ ਜੇ ਮੇਰਾ ਭਰਾ ਇੱਥੇ ਕੋਈ ਆ ਜੇ, ਆਣ ਕੇ ਇੱਥੇ ਥਣਾਂ ਦੀ ਤਸੱਲੀ ਕਰ ਲਈ।
ਹਾਂਜੀ,
ਜੇ ਉਹ ਦੂਰੋਂ ਮੇਰੇ ਭਰਾ ਵੀਰ ਨੇ ਕਿਸੇ ਲੈਣੀ ਮੱਝ, ਦੂਰ ਜਾਣੀ ਆ, ਉੱਥੇ ਜਾ ਕੇ ਲਾ ਕੇ ਤਿੱਪ ਕੇ ਆਪਦੀ ਤਸੱਲੀ ਕਰ ਲਈ।
ਠੀਕ ਹੈ। ਹਾਂਜੀ।
ਕੋਈ ਕਿਸੇ ਰਕਮ ਦਾ ਲਾਮਾ ਨਾ ਹੋਊ ਇਹਦੇ ਵਿੱਚ।
ਲਓ ਵੀ, ਬਾਕੀ ਪਹਿਲ ਜਿਹੜੀ ਆ ਦੋਸਤੋ ਤੁਸੀਂ ਘਰ ਪਹੁੰਚਣ ਤੇ ਹੀ ਕਰਿਆ ਕਰੋ, ਕਿਉਂਕਿ ਹਾਂਜੀ, ਤੇ ਮੱਝ ਜਿਹੜੀ ਆ ਪੂਰੀ ਤੁਹਾਨੂੰ ਦਿਖਾਤੀ ਆ ਵੀ 76,000 ਦੇ ਵਿੱਚੋਂ ਵੀ ਜਿਹੜੀ 500 ਰੁਪਈਆ ਮਾਨਤਾਨ ਹੋ ਜਾਊਗਾ।
ਹਾਂ, ਵੱਡੀ ਵੱਡੀ ਇਹ ਸ਼ਾਬਾਸ਼ ਇਹ ਆ।
85,000 ਡਿਮਾਂਡ ਆ, ਠੀਕ ਆ। ਡਿਮਾਂਡ ਜਿਹੜੀ ਆ ਦੋਸਤੋ ਉਹ ਵੀ ਕਰਨੀ ਬਣਦੀ ਆ, ਬਾਕੀ ਜਿਹੜਾ ਰਾਹ ਸਿਰ ਹੁੰਦਾ ਉਹ ਵੀ ਦੇਣਾ ਪੈਂਦਾ, ਠੀਕ ਹੈ।
ਇਹ ਕੋਈ ਵਪਾਰੀ ਵੀਰ ਵੀ ਖੜ ਕੇ ਸੇਲ ਕਰ ਸਕਦਾ ਜਾ ਕੇ, ਉਹਦੇ ਵਿੱਚ ਵੀ ਇਹਦੀ ਬਚਤ ਛੱਡੀ ਆਪਾਂ।
ਠੀਕ ਆ ਬਾਈ,
ਮੈਂ 80 ਦੀ ਵਿਕਣੀ ਆ, 4000
ਬਿਲਕੁਲ ਬਿਲਕੁਲ।
ਟੀਕਾ ਟੂਕਾ ਦਾ ਮੈਂ ਦੱਸਿਆ ਵੀ ਚੰਗਾ ਭਰਾਇਆ ਨੂੰ।
ਉਹਦਾ ਆਪਾਂ ਮਾਨਤਾਨ ਰੱਖਾਂਗੇ। ਟੀਕਾ ਟਾਕਾ ਵੀ ਚੰਗਾ ਇਹਦਾ ਭਰਿਆ ਮੱਝ ਦਾ।
niliravi ਦਾ ਟੀਕਾ ਭਰਾਇਆ ਆਪਾਂ ਨੂੰ।
ਲਓ ਜੀ ਬਾਈ, ਬਿਲਕੁਲ।
ਆ ਵਾਟਾ ਜੀ ਸਾਰੇ ਬਹਾਨਾ ਭਰਨਾ ਇਹਨੂੰ।
ਆਹ ਜਿਹੜਾ ਦੋਸਤੋ ਬਿਲਕੁਲ ਹਵਾਨੇ ਦਾ ਸਟਰਕਚਰ ਆ ਤੇ ਬਿਲਕੁਲ ਬੈਕ ਸਾਈਡ ਤੋਂ ਮੈਂ ਤੁਹਾਨੂੰ ਆਹ ਦਿਖਾ ਰਿਹਾ ਤੇ ਐਨ ਧਿਆਨ ਦੇ ਨਾਲ ਵੇਖ ਸਕਦੇ ਵੀ ਪੱਧਰ, ਠੀਕ ਹੈ, ਵੀ ਪੱਧਰ ਥਾਂਦੇ ਵਾ। ਤੇ ਰੇਟ ਭਾਅ ਪੜਦਾ ਵੀ ਬਿਲਕੁਲ ਜਾਇਜ਼ ਆ ਵੀ ਜਿਵੇਂ ਬਾਈ ਦਲੇਰ ਬਾਠ ਨੇ ਗੱਲ ਕੀਤੀ ਆ।
ਮੈਂ ਨਾ ਵੀਡੀਓ ਛੱਡਦੇ ਸਾਰੀ, ਮੇਰੇ ਸਾਰੇ 1 ਘੰਟੇ ਤੋਂ ਬਾਅਦ ਉਹ ਮੱਝਾਂ ਵਿਕ ਗਈਆਂ ਆਪਣੀਆਂ।
ਬਿਲਕੁਲ ਬਿਲਕੁਲ
ਹਾਂ ਵੀ ਪਤਾ ਕੀ ਗੱਲ ਹੁੰਦੀ ਆ, ਅਗਲੇ ਨੂੰ ਇਹ ਵੀ ਹੁਣ ਮੇਰਾ ਭਰਾ ਕੋਈ ਵੇਚਣ ਵਾਲਾ ਨਾ, ਉਹ ਵੀ ਜਾ ਕੇ ਆਪਦੀ ਕਮਾਈ ਕਰ ਸਕਦਾ ਹੈ। ਹਾਂ
ਬਿਲਕੁਲ ਜੀ ਬਿਲਕੁਲ। ਜਿਵੇਂ ਤੁਸੀਂ ਦੱਸਿਆ ਵੀ 80 ਬਾਹਰ ਵੀ ਜਾ ਸਕਦੀ ਆ, ਠੀਕ ਆ, ਬਿਲਕੁਲ।
ਜਾ ਸਕਦੀ ਆ ਇਹ। ਇਹ ਮੱਝ ਨੇ ਨਾ 6 ਦਿਨ ਰਹਿੰਦੇ ਨਾ ਸੂਣ ਚ, 6 ਦਿਨਾਂ ਦੇ ਵਿੱਚ ਵੇਖੀ ਗਾਵਾਂ ਵਾਂਗੂ ਬਣ ਜਾਣਾ ਆ।
ਹਾਂਜੀ, ਬਿਲਕੁਲ
ਸਿਰਫ ਤੰਗੀ 2-3 ਦਿਨ ਹੀ ਇਹਦੀ ਸਾਂਭਣ ਦੀ।
ਬਿਲਕੁਲ।
ਹਾਂ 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 ਹਾਂ
ਤੇ 75.5 ਦੀ ਜਿਹੜੀ ਦੋਸਤੋ ਹਾਂ ਨਾ ਹੋ ਜੂਗੀ, ਠੀਕ ਆ। ਮੱਝ ਚੰਗੀ ਹੈ, ਜ਼ਰੂਰ ਖਰੀਦ ਲਿਓ। ਇਸ ਤੋਂ ਬਾਅਦ ਇਸ ਮੱਝ ਦੀ ਡਿਟੇਲ ਕੀ ਹੈ ਜੀ?
ਇਹ ਹੈਗੀ ਜੇ ਦੂਜੇ ਸੂਏ ਸੂਣੀ ਆ।
ਸੂਣੀ ਹੈ ਜੀ,
ਹਾਂ, ਇਹਦਾ ਹਫਤਾ ਕੁ ਰਹਿੰਦਾ ਇਹ ਸੂਣ ਚ।
ਇੱਕ ਹਫਤਾ ਪਿਆ ਹੈ, ਠੀਕ ਹੈ, ਠੀਕ ਹੈ।
ਹਾਂ, ਪੂਰਾ ਹਫਤਾ ਪਿਆ ਹੈ। ਹਾਂਜੀ,
ਦੂਜਾ ਸੂਆ ਦੋਸਤੋ ਸੂਣਾ ਹੈ, ਠੀਕ ਆ। ਚਾਹੇ ਵੀਰ ਜਿਵੇਂ ਆਪਾਂ ਥੋੜਾ ਫੇਸ ਕੁਆਲਿਟੀ ਆ ਜਾਂਦੀ, ਝੋਟੀਆਂ 'ਚ ਵੀ ਆ ਜਾਂਦੀ ਹੈ, ਝੋਟੀਆਂ 'ਚ ਆ ਜਾਂਦੀ ਹੈ ਫੇਸ ਕੁਆਲਿਟੀ, ਮੂੰਹ ਮੱਥੇ ਤੋਂ ਵੇਖੀਏ ਝੋਟੀਆਂ 'ਚ, ਚਾਹੇ ਵੀਰ ਕੋਈ ਦੂਜੇ ਸੂਏ ਮੱਝ
ਇਹ ਮੋਹਰੀ ਨਸਲ ਚ ਆ ਜਾਂਦੀ ਆ।
ਸਿੰਗਲ ਹੱਡੀ ਜੀ ਆ ਵੇਖੋ ਉੱਤੋਂ ਤੇ।
ਮੰਨ ਲੈ, ਠੀਕ ਹੈ। ਆਹ ਦੇਖੋ, ਆਹ ਵੇਖੋ ਬੈਕ ਸਾਈਡ ਹੈ,
ਬਹਾਨਾ ਬੁਹਾਨਾ ਬਹੁਤ ਸੋਹਣਾ ਇਹਦਾ ਵੀ ਪੱਧਰ।
ਆਹ ਵੇਖੋ ਜੀ,
ਵੀਡੀਓ ਕੈਮਰੇ ਤੋਂ ਡਰਦੀਆਂ ਥੋੜਾ ਜਿਹਾ।
ਆਹ ਦਿਖਾਓ ਜੀ, ਆਹ ਕਰੋ ਐਨ, ਠੀਕ ਆ।
ਓਏ ਕੌਡੀਆਂ ਵਾਲਾ ਚੱਡਾ ਵੀ, ਨਿੱਕੇ ਨਿੱਕੇ ਵਾਟਾ ਸਾਰੇ ਬਣ ਜਾਣੇ ਇਹਦੇ ਵੀ।
ਬਿਲਕੁਲ ਪਤਲਾ ਚਾਮਾ ਦੋਸਤੋ, ਠੀਕ ਆ।
ਥਣ ਇਹਨੂੰ ਵੀ ਬਹੁਤ ਸਟੈਂਡ ਦਾ ਲੱਗਾ ਜੀ।
ਤੇ ਬਿਲਕੁਲ ਮੁੱਠੀ ਵਾਲਾ ਥਣ, ਸੋਹਣੀ ਚਵਾਈ ਕਰਾ ਦੂਗੀ ਵੀ ਹੈ।
ਹਾਂ,
ਹਾਂਜੀ, ਖੋਲੋ ਗਰਲਾਲ ਬਾਈ, ਇਹਨੂੰ ਵੀ ਦਿਖਾਈਏ। ਇੱਕ ਹਫਤਾ ਘੱਟੋ ਘੱਟ ਬਈ ਸਮਾਂ ਜਿਹੜਾ ਦੋਸਤੋ ਮੰਨ ਲਿਓ ਵੀ ਇੱਕ ਹਫਤਾ ਸਮਾਂ ਲੈ ਜੂਗੀ, ਠੀਕ ਆ। ਤੇ ਦੂਜਾ ਸੂਆ ਇਹ ਜਿਹੜੀ ਦੋਸਤੋ ਝੋਟੀ ਸੂਣ ਜਾ ਰਹੀ ਆ।
ਆ ਵੇਖੋ ਫੇਸ ਦਾ।
ਸਿੰਗੀ ਸੁੰਗੀ ਵੇਖ ਲਓ, ਪੂਰੀ ਬਾਡੀ ਬਣਤਰ ਵੇਖ ਲਓ, ਠੀਕ ਆ। ਪਤਲੀ ਚਮੜੀ ਆ, ਬਿਲਕੁਲ ਬਰੀਕ ਸਕਿਨ। ਗਰਲਾਲ ਬਾਈ, ਆਹ ਲੰਮਾ ਲੰਮਾ ਤੋਰੋ ਥੋੜਾ ਜਿਹਾ। ਆਹ ਦੇਖੋ, ਮੋੜ ਦਈਏ ਜੀ।
ਝੋਟੀ ਬਹੁਤ ਸੋਹਣੀ ਇਧਰ।
ਹਾਂ, ਠੀਕ ਆ, ਆਹ ਕਰੋ ਚੈੱਕ। ਠੀਕ ਆ ਭਾਜੀ, ਕੀ ਰੇਟ ਰੂਟ ਫਿਰ ਇਹਦਾ ਕਰਤਾ?
ਇਹਦਾ ਵੀ ਰੇਟ ਉਹਦੇ ਵਾਂਗੂ ਜਾਇਜ਼ ਹੀ ਕਰਨਾ ਆਪਾਂ। ਇਹਦਾ ਰੇਟ ਹੈਗਾ 80,000 ਰੁਪਈਆ ਤੇ ਦੇ ਦੇਣੀ ਆਪਾਂ 73,000 ਦੀ।
ਅੱਛਾ ਜੀ। 73,000 ਦੀ,
ਆ 73,000 ਚੋਂ 500 ਛੋਟ ਕਰ ਦਿਆਂਗੇ, 72.5 ਦੀ ਜੱਸ ਨਾਲ।
72.5 ਦੀ। ਠੀਕ ਆ ਜੀ, 72.5 ਦੀ ਜਿਹੜੀ ਦੋਸਤੋ ਹਾਂ ਨਾ ਹੈ, ਠੀਕ ਆ।
ਆ ਹਾਂ,
ਤਾਜ਼ੀ ਸੂਣੀ ਆ ਤੇ ਪੈਂਦੀ ਵੀ ਝੋਟੀਆਂ 'ਚ ਕੋਈ ਬਾਹਲੀ ਪੁਰਾਣੀ ਨਹੀਂ, ਨਵੀਂ ਮੱਝ ਆ। ਝੋਟੀ ਨਵੀਂ ਮੰਨ ਲਓ, ਠੀਕ ਆ, ਮੱਝ ਨਵੀਂ ਮੰਨ ਲਓ, ਕੋਈ ਤੀਜੇ ਸੂਏ ਮੰਨ ਲਓ ਚਾਹੇ ਦੂਜੇ ਮੰਨ ਲਓ,
ਮੈਂ ਅਬ ਦੁੱਧ ਵਾਲੀ ਮੱਝ ਆ, ਕੋਈ ਇਹ ਨਹੀਂ ਵੀ
ਬਿੰਦੀਆਂ ਵਾਲਾ ਬਹਾਨਾ।
ਠੀਕ ਆ। ਵੀਰ ਗਰਲਾਲ ਕਹਿੰਦਾ ਵੀ ਇਹ ਬਟਨ ਵਾਲਾ ਬਹਾਨਾ ਹੈ, ਠੀਕ ਹੈ, ਵੀ ਬਟਨ ਲੱਗੇ ਆ, ਠੀਕ ਹੈ।
ਆ ਵੇਖੋ ਹੁਣ, ਅਰੇ ਹੱਥ
ਆ ਕੋਈ ਕੌਡੀਆਂ ਕਹਿ ਦਿੰਦਾ, ਕੋਈ ਬਟਨ ਕਹਿ ਦਿੰਦਾ, ਆਪੋ ਆਪਣਾ ਹਿਸਾਬ ਕਿਤਾਬ ਆ।
ਬਸ ਬਸ ਜੀ, ਤੇ ਚਲੋ ਕੁਦਰਤੀ ਦੇਣ ਆ ਜੀ ਸਾਰਾ ਕੁਝ ਤੇ ਨੈਚੁਰਲ ਹੀ ਆ ਸਾਰਾ ਕੁਝ।
ਹਾਂਜੀ,
ਤੇ ਬਾਕੀ ਵੇਖ ਸਕਦੇ ਤੁਸੀਂ ਪੂਰਾ ਬਣਤਰ ਵੇਖ ਲਓ, ਸਰੀਰਕ ਢਾਂਚਾ ਵੇਖ ਲਓ। ਕਿਸੇ ਵੀਰ ਨੂੰ ਹੋ ਸਕਦਾ ਵੀ ਕਿਸੇ ਪਾਸਿਓਂ ਨਾ ਵਿਖਾਈ ਜਾਵੇ, ਕੋਈ ਰਹਿ ਨਾ ਜਾਵੇ ਕੋਈ ਪਾਸਾ ਆਸਾ, ਤੇ ਬਿਲਕੁਲ ਐਨ ਤਸੱਲੀ ਨਾਲ ਵੇਖ ਆ ਵੀ,
ਆ ਕਿਸੇ ਗੱਲੋਂ ਕੁਝ ਹੀ ਨਹੀਂ ਗੀ, ਸਿੰਗਾਂ ਪਾਤਰ ਵੀ, ਰੰਗ ਪਾਤਰ ਵੀ।
ਠੀਕ ਆ। ਇਹ ਆ ਬਾਕੀ 72,500 ਜਿਹੜਾ ਦੋਸਤੋ ਲੈਣ ਦੇਣਾ, ਇਹ ਤੁਸੀਂ ਜ਼ਰੂਰ ਗੱਲਬਾਤ ਕਰ ਲਿਓ ਬਾਈ ਦਲੇਰ ਬਾਠ ਹੋਰਾਂ ਦੇ ਨਾਲ ਕੋਈ ਬਾਕੀ ਉਹ।
ਇਹ ਵੀ ਵੀਰ ਜੇ ਕੋਈ ਇੱਥੇ ਆਵੇ ਤਿੱਪ ਕੇ ਖੜ ਸਕਦਾ, ਨਹੀਂ ਤੇ ਜਾ ਕੇ ਤਿੱਪ ਕੇ ਆਪਣਾ ਫੋਨ ਲਾ ਸਕਦਾ। ਹਾਂ, ਕੋਈ ਕਿਸੇ ਰਕਮ ਦਾ ਥਾਂ ਚ ਰੁਕਾਵਟ ਨਾ ਆਊਗੀ, ਬਿਲਕੁਲ ਤੇ ਪੰਜ ਫਸਟ ਕਲਾਸ ਆਈ ਆ।
ਬਿਲਕੁਲ।
ਹਾਂ, ਇੱਕ ਅਗਲੇ ਬੰਨੇ ਹੋਰ ਆਪਾਂ ਹਾਥੀ ਵਿਖਾਉਣ ਲੱਗੇ ਆ, ਮੱਝ ਕਾਹਦੀ ਆ, ਵੱਡੀ ਬੜੀ ਮੱਝ ਪੂਰੀ।
ਵਾਹ ਜੀ ਵਾਹ, ਤੀਜੇ ਨੰਬਰ ਤੇ ਆ ਗਈ ਹੈ ਵੀ।
ਹਾਂਜੀ, ਤੀਜੇ ਨੰਬਰ ਤੇ ਆ ਗਈ।
ਤੀਜੇ ਨੰਬਰ ਤੇ ਦੋਸਤੋ ਲਾਸਟ ਤੇ ਇੱਕ ਤੁਹਾਨੂੰ ਆ ਮੱਝ ਦਿਖਾਉਣੀ ਆ ਵੀ ਮੱਝ ਕਾਦੀ। ਬਾਈ ਦਲੇਰ ਬਾਠ ਕਹਿੰਦਾ ਵੀ ਹਾਥੀ ਆ, ਵੀ ਪਲੀ ਪਲਾਈ ਬੜੀ ਆ।
ਇਹ ਤਿੰਨ ਗੁਣ ਦੇਣੇ ਆ ਆਪਾਂ ਜਿਹਨੂੰ ਦੇਣੇ ਆ।
ਹਾਂ,
ਇੱਕ ਨਾਲ ਕੱਟੀ ਜਾਵੇ, ਕੱਟੀ ਕਿੱਡੀ ਸਵਾਦੀ, ਕੱਟੀ ਤੇ ਵੀਡੀਓ ਫੜੋ ਇਹਦੀ।
ਮਤਲਬ ਕਿ ਤਿੰਨ ਚੀਜ਼ਾਂ ਆ, ਇੱਕ ਮੱਝ ਤੇ ਨਾਲ ਗੱਭਣ ਵੀ ਆ ਤੇ ਇੱਕ ਨਾਲ ਜਿਹੜਾ ਗਿਫਟ ਆ ਉਹ ਕੱਟੀ ਵੀ ਆ, ਵੀ ਕੱਟੀ ਵੀ ਕੋਈ ਸ਼ੌਂਕ ਨਾਲ ਸਾਂਭ ਲੂਗਾ, ਠੀਕ
ਹਾਂ ਹਾਂ ਹਾਂ, ਨਾਲ ਇਹਦੀ ਕੱਟੀ ਵੀ ਇਹਦੀ ਆ ਤੇ
ਕੱਟੀ ਵਿਖਾ ਦਨੇ ਖੋਲ ਕੇ।
ਆ, ਸਾਂਭੀ ਸੰਭਾਲੀ ਆ, ਠੀਕ ਆ, ਨਾਲ ਕੱਟੀ ਵੀ ਹੈਗੀ ਆ, ਠੀਕ ਆ। ਤੇ ਕੱਟੀ ਵੀ ਇੱਕ ਹਿਸਾਬ ਦੀ ਗਾਂ ਝੋਟੀ ਬਣ ਜਾਣੀ ਆ ਹੋਰ 8-7 ਮਹੀਨੇ ਕੋਈ ਸਾਲ ਜਿਹੜੇ ਵੀਰ ਨੇ ਸਾਂਭ ਲਈ
ਐ ਪਲਾਨ ਆ ਪੂਰੀ ਘੋੜੀਆਂ ਵਾਂਗੂ, ਜਿਵੇਂ ਘੋੜੀ ਪਲਾਨ ਹੁੰਦੀ ਨਾ,
ਆ।
ਇਧਰ ਪਤਲੀ ਜੀ ਬੂਥੀ,
ਇਦਾਂ ਪਲਾਨ ਕੱਟੀ ਕਿਸੇ ਦਿਨ ਨੂੰ ਚੀਜ਼ ਹੀ ਬਣਨ ਵਾਲੀ ਇਹ ਵੀ ਮੱਝ ਵਾਂਗੂ।
ਲੈ ਵੀ, ਠੀਕ ਆ,
ਪਤਲੀ ਜੀ ਬੂਥੀ। ਇਧਰ ਦੇਖੋ,
ਹਾਂ,
ਸਿੰਗੀ ਸੁੰਗੀ ਗੋਲ ਕਰ ਗਈ। ਤੇ ਆਹ ਜਿਹੜੀ ਦੋਸਤੋ ਕੱਟੀ ਬਿਲਕੁਲ ਤੁਸੀਂ ਵੇਖੋਗੇ ਝੋਲੀ ਝਾਲੀ ਵੇਖੋ, ਠੀਕ ਆ।
ਕੱਟੀ ਜਿਹੜਾ ਥਾਂ ਤੁਹਾਨੂੰ ਵੇਖੋ ਨੇ।
ਠੀਕ ਆ, ਇਹ ਕੱਟੀ ਹੈ ਨਾਲ ਤੇ ਮੱਝ ਦੀ ਆਪਾਂ ਗੱਲਬਾਤ ਕਰ ਲੈਨੇ ਆ। ਅੱਛਾ ਭਾਜੀ, ਡਿਟੇਲ ਇਹਦੀ ਕੀ ਹੈ ਮੱਝ ਦੀ?
ਇਹਦੀ ਡਿਟੇਲ ਇਹ ਜੀ ਰਾਜਵੀਰ, ਇਹ ਪੂਰੇ 6 ਮਹੀਨਿਆਂ ਦੀ ਗੱਭਣ, ਸੱਤਵਾਂ ਮਹੀਨਾ ਨੂੰ ਲੱਗ ਗਿਆ ਜੀ। ਆਪਾਂ ਆਪਦੇ ਘਰੇ ਅੱਗੇ ਵੀ ਆਪਾਂ ਜਿਹੜਾ ਵੀ ਡੰਗਰ ਲਿਆਉਂਦੇ ਆਪਦੀ ਤਸੱਲੀ ਤੇ ਘੱਲਦੇ ਆ, ਕਿਸੇ ਭਰਾ ਨਾਲ ਧੋਖਾ ਨਾ ਹੋਵੇ ਜਾ ਕੇ।
ਜੀ।
ਮੰਨ ਲਓ 2-3 ਮਹੀਨੇ ਘੱਟ ਵੱਧ ਨਿਕਲਣ, ਉਹ ਸਾਂਭ ਕੇ ਆਪਾਂ ਨੂੰ ਉਲਾਂਭਾ ਦੇਣ, ਉਹ ਗੱਲ ਮੈਨੂੰ ਨਹੀਂ ਚੰਗੀ ਲੱਗਦੀ।
ਹਾਂਜੀ, ਸਹੀ ਗੱਲ ਹੈ।
ਠੀਕ ਹੈ ਜੀ, ਇਹਨੂੰ ਦਿਨੇ ਆਪਾਂ ਚੈੱਕ ਲਿਆ ਕੇ ਕਰਾਇਆ। ਠੀਕ ਆ, ਇਹ ਹੈਗੀ ਆ 6 ਤੋਂ 7ਵਾਂ ਮਹੀਨੇ ਨੂੰ ਲੱਗ ਗਿਆ ਜੀ।
ਠੀਕ ਹੈ ਜੀ, ਛਿਆਂ ਦੀ।
6 ਦੀ ਚੈੱਕ ਪਾਸ ਜੀ। ਆ ਜਿਸ ਤਰ੍ਹਾਂ ਮਰਜ਼ੀ ਕੋਈ ਜਾ ਕੇ ਤਸੱਲੀ ਕਰ ਸਕਦਾ ਹੈ ਜੀ।
ਲਓ ਜੀ,
ਇੱਥੇ ਕਰਾਉਣੀ ਹੈ ਡਾਕਟਰ ਆਪਦੀ ਮਰਜ਼ੀ ਦਾ ਲੈ ਕਰਾ ਸਕਦਾ।
ਲਓ ਜੀ।
ਹਾਂ,
ਠੀਕ ਆ, ਤੇ ਪਿੱਠ ਪੁੱਠਾ ਵੇਖੋ ਦੋਸਤੋ, ਗੋਲ ਮਟੋਲ ਜੀ ਆ ਵੀ, ਸਾਰੇ ਬੰਨਿਓ ਨਿੱਗਰ ਆ ਤੇ ਐਨ ਵੇਖੋ ਗੁੰਦੀ ਪਈ ਆ ਪੂਰੀ। ਠੀਕ ਆ, ਆਹ ਵੇਖੋ ਰਾਜੀ ਰੂਜੀ ਵਾਲੇ ਤਾਂ ਪੂਰੇ ਵੱਟ ਨਿਕਲੇ ਪਏ ਆ।
ਬਹੁਤ ਰਾਜੀ। ਰਾਜੀ ਵੀ ਆ ਤੇ ਦੁੱਧ ਵਾਲੀ ਵੀ ਆ, ਦੁੱਧ ਵੀ 15-14 ਲੀਟਰ ਵਾਲੀ ਮੱਝ ਆ।
ਠੀਕ ਆ ਵੀ, ਰਾਜੀ ਪਸ਼ੂ ਤਕੜਾ ਪਸ਼ੂ ਦਾ ਦੁੱਧ ਦੇਣਾ ਜੀ।
ਹਾਂ,
ਠੀਕ ਆ, ਬਾਕੀ ਇੱਕ ਹਿਸਾਬ ਦਾ ਹੁਣ ਡਰਾਈ ਪੀਰੀਅਡ ਜਿਹਾ ਹੀ ਆ, ਮਤਲਬ ਕਿ ਚੈੱਕ ਪਾਸ ਜੇ ਕਰਾ ਦੂਗਾ, ਦੁੱਧ ਇੰਨਾ ਕੀ ਆ।
ਨਹੀਂ ਦੁੱਧ ਕਿਲੋ 1.5 ਕਿਲੋ ਜਾਣੀ ਦੇ ਦੂਗੀ, ਅੱਠੀ ਪਾਰੀ 2 ਕਿਲੋ ਵੀ ਦੇ ਸਕਦੀ ਆ, ਪਰ ਇਹਨਾਂ ਵੀ ਕੋਈ 2-4 ਦਿਨ ਹੀ ਮਿਲ ਸਕਦੀ ਹੈ, ਕੋਈ 2-4 ਮਹੀਨੇ ਨਹੀਂ ਮਿਲ ਸਕਦੀ।
ਅੱਛਾ ਜੀ, ਹਾਂ ਨਹੀਂ ਬਿਲਕੁਲ ਜੀ।
ਮਹੀਨਾ ਮਿਲ ਸਕਦੀ ਸਾਂਭ ਤੇ 10 ਦਿਨ ਮਿਲ ਸਕਦੀ ਹੈ।
ਬਗਾਨੇ ਥਾਂ ਤੇ ਮੰਨ ਲਓ ਜਾ ਕੇ ਭਾਜੀ ਵੀ ਸਕਦੀ ਆ ਮੁੜ ਕੇ ਜੋ।
ਹਾਂ, ਇਹ ਨਾ ਹੈਗਾ ਵੀ ਚਵਾਈ ਜਿਹੜੀ ਥਣਾਂ ਦਾ ਧੁੜਕੂ ਜਿਹੜਾ ਮੁਕਾ ਸਕਦੀ। ਹਾਂ, ਵੀ ਜਿਹੜਾ ਕਿਸੇ ਵੀਰ ਨੇ ਪੈਸੇ ਲਾਉਣੇ ਉਹਨੂੰ ਕੋਈ ਡਰ ਨਾ ਰਵੇ।
ਵੀ ਬੰਦਾ ਕਿਲੋ ਕਿਲੋ ਖੰਡ ਦੁੱਧ ਚੋ ਕੇ ਤਸੱਲੀ ਕਰ ਸਕਦਾ।
ਹਾਂ, ਤਸੱਲੀ ਕਰ ਸਕਦਾ, ਅੱਡੋ ਅੱਡੀ ਚਵਾਈ ਕਰ ਸਕਦਾ ਚੌਂ ਥਣਾਂ।
ਬਿਲਕੁਲ। ਤੇ 6 ਮਹੀਨੇ ਜਿਹੜੇ ਆ ਦੋਸਤੋ ਕੰਪਲੀਟ ਆ, ਸੱਤਵਾਂ ਮਹੀਨਾ ਜਿਹੜਾ ਸਟਾਰਟ ਹੋ ਗਿਆ।
ਹਾਂ, ਥਣ ਇਹਨੂੰ ਬਹੁਤ ਸ਼ਾਨਦਾਰ ਲੱਗਾ।
ਨਾਲ ਜਿਹੜਾ ਦੋਸਤੋ ਬੱਚਾ ਕੱਟੀ ਆ, ਇਹ ਵੀ ਨਾਲ ਦਿੱਤੀ ਜਾਵੇਗੀ। ਬਾਕੀ ਗੱਲਬਾਤ ਪੁੱਛਦੇ ਆ ਵੀ ਕਿਵੇਂ ਕੀ ਹਿਸਾਬ ਕਿਤਾਬ ਆ। ਭਾਜੀ ਕਿਵੇਂ ਵੰਡ ਕਿਵੇਂ ਆ ਰੇਟ ਰੂਟ ਦੀ?
ਰੇਟ ਇਹਦਾ ਇਦਾਂ ਜੀ, ਜੇ ਤੇ ਇਦਾਂ ਮੱਝ ਮੰਗਣ ਨੂੰ ਭਾਵੇਂ ਵੇਖ ਲਓ ਜਿੱਡੀ ਮੱਝ ਆ ਵੀ ਜੇ ਤਾਂ ਤਿਆਰ ਹੋਵੇ 1.15 ਦੀ ਮੱਝ ਆ ਇਹ, 1,15,000 ਦੀ ਮੱਝ।
ਹਾਂਜੀ। ਹੂੰ ਹੂੰ ਹੂੰ
ਪਰ ਆਪਾਂ ਇੰਨਾ ਮੁੱਲ ਨਹੀਂ ਕਰਨਾ, ਆਪਾਂ ਇਹਦਾ ਮੁੱਲ 75,000 ਕਰਨਾ ਹੈ ਤੇ 70,000 ਚੋਂ ਹਾਂ ਨਾ ਕਰਨੀ ਆ।
ਹਾਂਜੀ। ਅੱਛਾ।
ਉਹ ਕਿਸ ਤਰ੍ਹਾਂ ਕਰਨੀ ਆ ਵੀ ਜੇ ਕਿਸੇ ਸੱਜਣ ਨੇ ਨਾਲ ਕੱਟੀ ਖੜਨੀ, ਕੱਟੀ ਇਹਦੀ ਆ, ਠੀਕ ਆ, ਕੱਟੀ ਦੇ ਚਵਾਈ ਜਿਹੜੀ ਕਿਲੋ 1.5 ਕਿਲੋ ਕਰੂਗੀ, ਕੱਟੀ ਤੇ ਚਵਾਈ ਕਰੂਗੀ ਇਹ, ਕੋਈ ਪਹਾੜਾ ਨਹੀਂ, ਕੋਈ ਟੀਕਾ ਨਹੀਂ ਲਾਉਣਾ ਹੋ ਗਈ, ਇਹ ਤੇ ਚਵਾਈ ਕਰੂਗੀ।
ਹਾਂਜੀ, ਠੀਕ ਆ, ਠੀਕ ਆ।
ਜੇ ਕਿਸੇ ਵੀਰ ਭਰਾ ਨੇ ਮੈਨੂੰ ਕੱਟੀ ਛੱਡਣੀ ਹੋਵੇ ਫਿਰ ਆਪਾਂ ਪੂਰੇ 60,000 ਦੀ ਮੱਝ ਦੇ ਦਿਆਂਗੇ।
ਹੂੰ ਹੂੰ ਸੱਤਵਾਂ ਮਹੀਨਾ ਲੱਗਾ ਸਟਾਰਟ ਆ, 60,000 ਚ।
ਹਾਂ, ਸੱਤਵਾਂ ਸਟਾਰਟ ਆ। ਹਾਂ, ਫੇਰ ਪੂਰੇ 70 ਦੀ ਦਿਆਂਗੇ ਤੇ 70 ਦੇ ਵਿੱਚੋਂ 500 ਰੁਪਈਆ ਛੋਟ ਕਰ ਦਿਆਂਗੇ।
ਜੇ ਕੱਟੀ ਕੋਈ ਲੈ ਕੇ ਜਾਣੀ ਚਾਹੁੰਦਾ ਹੋਵੇ ਫਿਰ ਤਾਂ? ਠੀਕ ਹੈ ਜੀ, ਠੀਕ ਹੈ।
ਹਾਂ, ਤਸੱਲੀ ਕਰਕੇ ਆਪਦੀ ਵੀਰ ਖੜ ਸਕਦਾ ਜਿਹੜਾ ਮਰਜ਼ੀ।
ਬਾਕੀ
ਖੋਲ ਕੇ ਆਪਾਂ ਵਿਖਾਉਂਦੇ ਮੱਝ।
ਕੱਟੀ ਦਾ ਜਿਹੜਾ ਭਰਾਵੋ ਮੁੱਲ ਆ ਵੀ ਬਾਈ ਦਲੇਰ ਬਾਠ ਨੇ ਪਾਤਾ ਵੀ ਕੱਟੀ ਦਾ ਮੁੱਲ ਵੀ ਜਿਹੜਾ ਅੱਜ ਦੇ ਸਮੇਂ ਇੰਨਾ ਹੈ। ਠੀਕ ਆ, ਜੇ ਕੋਈ ਛੱਡ ਕੇ ਜਾਂਦਾ,
ਤੇ 10,000 ਦੀ ਆਪਾਂ ਰੱਖ ਲਾਂਗੇ।
ਹਾਂ,
ਜੇ ਕੋਈ ਛੱਡ ਕੇ ਜਾਂਦਾ ਵੀ 9 10 9 10 ਦੀ ਤਾਂ ਕੱਟੀ ਜਾਂਦਾ ਵੀ ਨਾਲ।
ਕਿਉਂ ਕੱਟੀ ਕਾਦੀ ਕਲਮ ਆ ਦੇ, ਇੱਕ
ਠੀਕ ਹੈ, ਹਾਂ
ਉਧਰ ਦੇਖੋ ਮੱਝ ਵੀ,
ਕਲਮ ਵਾਂਗੂ ਐ ਘੜੀ ਪਈ ਸਾਰੀ ਕੱਟੀ।
ਬਿਲਕੁਲ।
ਮੱਝ ਵਾਂਗੂ ਬਾਨੀ ਕਿਸੇ ਦਿਨ।
ਜਾਂਦੇ।
ਤੇ ਮੱਝ ਵੀ ਤੁਸੀਂ ਵੇਖੋ ਮੂੰਹ ਮੱਥੇ ਦੀ ਫੇਸ ਕੁਆਲਿਟੀ ਜਿਹੜੀ ਆ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ ਆ ਵੀ ਹਰ ਪਾਸਿਓਂ ਹਰ ਐਂਗਲ ਤੋਂ ਦਿਖਾ ਦੇਣੀ ਆ ਤੁਹਾਨੂੰ ਚੀਜ਼। ਤੇ 6 ਮਹੀਨੇ ਕੰਪਲੀਟ ਆ, ਸੱਤਵਾਂ ਮਹੀਨਾ ਜਿਹੜਾ ਦੋਸਤੋ ਅੱਗੇ ਲੱਗਾ, ਠੀਕ ਆ। ਤੇ ਪੁੱਠੇ ਪੱਠੇ ਦੀ ਵੇਖੋ ਤੁਸੀਂ ਵੀ ਕੋਈ ਨਜ਼ਰ ਨਹੀਂ ਆਉਂਦਾ ਵੀ ਪੁੱਠਾ ਪੱਠਾ ਕਿੱਥੇ ਆ, ਵੀ ਐ ਵੀ ਹਨਾ, ਐ ਇੱਕ ਸਾਰ ਆ ਪਿੱਛੋਂ, ਐਨ ਇੱਕ ਸਾਰ ਆ ਪਿੱਛੋਂ।
ਚੋਂ ਚਾਂ ਚ ਵੀ ਬੋਲੀ ਜੀ।
ਤੇ ਗੁਲਾਈ ਗੁਲੂਈ ਵੇਖੋ, ਪੇਟ ਪੂਟ ਹਰ ਪਾਸਿਓਂ।
ਮਤਲਬ ਦੁੱਧ ਥੱਲੇ ਇਹ ਕਿਲੋ ਕੁ ਹੈਗਾ ਵੀ ਚੁਆਈ ਵੀਰ ਕੋਈ ਵੀ ਆਪਦੀ ਤਸੱਲੀ ਕਰ ਸਕਦਾ, ਠੀਕ ਆ, ਤਸੱਲੀ ਕਰ ਸਕਦਾ ਵੀ ਚੌਂ ਥਣਾਂ ਦੀਆਂ ਭਰਾ ਕੇ ਕੋਈ 10-10 ਧਾਰਾਂ।
ਤੇ ਭੂਰ ਛਿੱਟਾ ਵੇਖ ਸਕਦੇ ਆ,
ਹਾਂਜੀ, ਇਧਰ ਦੇਖੋ।
ਭੂਰ ਛਿੱਟਾ ਵੇਖ ਸਕਦਾ, ਪੋਲੀ ਕੰਡੀ ਵੇਖ ਸਕਦਾ, ਐਡੀ ਪਲਾਨ ਚ ਗੱਲ ਗੱਲ ਗਾਂ ਦੀ ਇਹਦੀ।
ਹੂੰ
ਵੀ ਪਸਮੂਗੀ ਇਹ ਤੇ ਕੱਟੀ ਤੇ ਪਸਮੂਗੀ, ਪੋਲੀ ਪਾਲੀ ਬਹੁਤ ਜ਼ਿਆਦਾ ਚੋਣ ਚ ਕੋਈ ਭੂਰ ਛਿੱਟਾ ਨਹੀਂ।
ਹੂੰ ਬਾਕੀ ਪਸਮਾ ਵੀ ਜਿਹੜਾ ਦੋਸਤੋ ਇੱਕ ਪੈ ਜਿਹੜਾ ਅੱਠ ਪਹਿਰ, ਜਿਹੜਾ ਅੱਠ ਪੈਰੀ ਮਿਲਦੀ ਆ, ਮੰਨ ਲਓ ਵੀ ਪਸਮਾ ਜਿਹੜਾ ਬੱਚੇ ਤੇ ਹੁੰਦਾ, ਠੀਕ ਆ, ਇੱਕ ਡੰਗ ਤੇ ਕੋਈ ਭਾੜਾ ਵੰਡਾ ਚਾਟ ਵਾਲਾ ਕੰਮ ਨਹੀਂ ਹੈਗਾ ਗਾ, ਠੀਕ ਆ। ਬੱਚਾ ਤੁਸੀਂ ਲਾ ਕੇ ਪਸਮਾ ਕੇ ਗੱਲਬਾਤ ਕਰ ਸਕਦੇ ਹੋ, ਨਾਲ ਲੈ ਕੇ ਵੀ ਜਾ ਸਕਦੇ ਹੋ। ਉਹਦੇ ਲਈ ਤੁਹਾਨੂੰ ਥੋੜ੍ਹਾ ਜਿਹਾ ਰੇਟ ਆ ਉਹ ਵੱਧ ਭਰਨਾ ਪੈ ਸਕਦਾ, ਜੇਕਰ ਘੱਟ ਪੈਸੇ ਕਿਸੇ ਨੇ ਲਾਉਣੇ ਤੇ ਕੱਟੀ ਛੱਡ ਕੇ ਵੀ ਜਾ ਸਕਦੇ ਹੋ, ਠੀਕ ਆ।
ਹਾਂ, ਉਹ ਅਗਲੇ ਦੀ ਮਰਜ਼ੀ ਹੈ।
ਠੀਕ ਆ, ਤੇ ਇਹ ਹੋ ਗਿਆ ਰੇਟ ਭਾਅ ਪੜਤਾ ਜੀ।
ਹਾਂ ਹਾਂਜੀ,
ਤੇ ਇੱਕ ਭਾਜੀ ਦਲੇਰ ਬਾਠ ਜੀ ਆਪਣੇ ਸੰਪਰਕ ਨੰਬਰ।
ਨੰਬਰ ਹੈਗਾ 97792 49006।
ਹਾਂਜੀ, ਠੀਕ ਹੈ ਜੀ,
ਹਾਂਜੀ, ਇਹ 'ਤੇ ਆਪਣੇ ਨਾਲ ਕੋਈ ਕਨੈਕਟ ਕਰ ਸਕਦਾ ਹੈ, ਇਹ 'ਤੇ ਵੀਰ ਭਰਾ ਆਪਾਂ ਨੂੰ ਸਾਈ ਪਾ ਸਕਦਾ ਹੈ, ਇਹ 'ਤੇ ਆਪਣਾ ਗੂਗਲ ਪੇ ਚੱਲਦਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਅੱਜ ਭਾਜੀ ਦਲੇਰ ਬਾਠ ਦੇ ਕੋਲੇ ਅੱਜ ਤਿੰਨ ਪਸ਼ੂ ਸੀਗੇ। ਇੱਕ ਤਾਂ ਝੋਟੀ ਤੁਹਾਨੂੰ ਦੂਜੇ ਸੂਬੇ ਸੂਣੀ ਆ ਬਿਲਕੁਲ, ਉਹ ਵੀ ਅਜੇ ਸਮਾਂ ਖੜਦੀ ਆ, ਲੈ ਕੇ ਜਾਂਦੀ ਆ ਸਮਾਂ, ਉਹ ਦਿਖਾਈ ਆ। ਤੇ ਇੱਕ ਨੀਲੀ ਦੀ ਪਹਿਲੇ ਨੰਬਰ ਤੇ ਤੁਹਾਨੂੰ ਮੈਂ ਪੂਰੀ ਦੋਸਤੋ ਵਧੀਆ ਚੰਗੀ ਮੱਝ ਦਿਖਾਤੀ ਆ, ਠੀਕ ਆ। ਇੱਕ ਤੋਕੜ ਤੇ ਗੱਭਣ ਮੱਝ ਹੈਗੀ ਆ। ਗੱਲਬਾਤ ਆਪਾਂ ਸਾਰੀ ਕਰ ਲਈ ਆ, ਬਾਕੀ ਤੁਸੀਂ ਆਪਦਾ ਸਲਾਹ ਮਸ਼ਵਰਾ ਰਾਏ ਕਰਕੇ ਸੋਚ ਵਿਚਾਰ ਕਰਕੇ ਜਿਹੜੀ ਇਹ ਗੱਲਬਾਤ ਆ ਫੋਨ ਆ ਕਰ ਸਕਦੇ ਹੋ, ਠੀਕ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।